ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ 100 ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਇਹ ਕੰਬਦੀ ਕਿਹੜੀ ਦੇਹ ਹੈ? ਬੁੱਢਾ ਸ਼ੇਖ ਫਰੀਦ ਹੋ ਗਿਆ, ਕਹਿਣ ਦਾ ਭਾਵ ਸੀ ਕਿ ਸਰੀਰ ਬਜ਼ੁਰਗ ਹੋ ਗਿਆ ਤੇ ਹੁਣ ਕੰਬਣਾ ਸ਼ੁਰੂ ਹੋ ਗਿਆ। ਇਹ ਵੀ ਇੱਕ ਹਾਲਾਤ, ਕਿਉਂਕਿ ਰੋਗ ਹੋਵੇ ਤਾਂ ਹੀ ਸਰੀਰ ਵਾਰ-ਵਾਰ ਕੰਬਦਾ ਹੈ। ਜਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਣ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਬਿਰਧ ਹੋ ਗਿਆ ਏ, ਮੌਤ ਤੇਰੇ ਨੇੜੇ ਤੁਰੀ ਆ ਰਹੀ ਹੈ, ਤੈਨੂੰ ਅਜੇ ਤੱਕ ਵੀ ਸੋਝੀ ਨਹੀਂ ਆਈ ਕਿ ਰੱਬ ਦਾ ਨਾਮ ਜਪ ਲਈਏ, ਇੰਨੇ ਹੀ ਨਾਲ ਨਿਭਣਾ ਹੈ। ਖਿਆਲ ਨਹੀਂ ਆਇਆ ਅਜੇ। ਫਿਰ ਇੱਕ ਪੱਖ ਹੋਰ ਬਾਣੀ ਦੇ ਵਿੱਚ ਬੜਾ ਪਿਆਰਾ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਹੀ ਕਹਿੰਦੇ ਨੇ, ਉਹ ਕਹਿਣ ਲੱਗੇ, ਸਿਰ ਕੰਪਿਓ ਪਗ ਡਗਮਗੇ। ਸਿਰ ਕੰਬਣਾ ਸ਼ੁਰੂ ਹੋ ਜਾਂਦਾ, ਬਜ਼ੁਰਗੀ ਆ ਗਈ, ਰੋਗ ਆ ਗਏ, ਸਿਰ ਕੰਬਣਾ ਸ਼ੁਰੂ ਹੋ ਜਾਂਦਾ ਹੈ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਅੱਖਾਂ ਦੇ ਵਿੱਚੋਂ ਰੌਸ਼ਨੀ ਵੀ ਖਤਮ ਹੋ ਗਈ। ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਅਜੇ ਤੱਕ ਵੀ ਤੂੰ ਰੱਬ ਦਾ ਨਾਮ ਨਹੀਂ ਜਪਿਆ। ਇਹ ਉਹ ਨਿਸ਼ਾਨੀਆਂ ਨੇ ਜਿਹੜੇ ਬਜ਼ੁਰਗੀ ਹੋਣ ਤੋਂ ਬਾਅਦ ਜਿਹੜੇ ਰੱਬ ਨਾਲੋਂ ਟੁੱਟ ਜਾਂਦੇ ਨੇ। ਇਹ ਜਦੋਂ ਰੱਬ ਨਾਲੋਂ ਟੁੱਟ ਗਏ ਉਦੋਂ ਹੀ ਬਜ਼ੁਰਗ ਹੈ। ਬਜ਼ੁਰਗ ਦਾ ਭਾਵ ਰੋਗੀ ਹੈ ਉਹ। ਇੱਥੇ ਜਿਹੜਾ ਪੱਖ ਜਿਹੜੇ ਗੁਰਬਾਣੀ ਦੇ ਆ ਰਹੇ ਆ ਨਾ ਜੀ, ਇਹ ਪੱਖ ਹੈਗੇ ਉਸ ਬੁੱਢੇ ਬਾਰੇ ਜਿਹੜਾ ਰੋਗੀ ਹੋ ਚੁੱਕਾ ਹੈ। ਰੋਗੀ ਬੁੱਢਾ ਹੈ ਤੇ ਬੁੱਢਾ ਹੀ ਰੋਗੀ ਹੈ। ਇੱਕ ਬਚਨ ਆਪ ਜੀ ਦੇ ਸਨਮੁਖ ਆਪ ਜੀ ਨੇ ਕਈ ਵਾਰੀ ਸੁਣਿਆ ਹੋਏਗਾ, ਭਗਤ ਭੀਖਣ ਜੀ ਦਾ ਉਹ ਬਚਨ ਹੈ। ਕਹਿੰਦੇ, ਨੈਣੋਂ ਨੀਰ ਬਹਿ ਤਨ ਖੀਨਾ, ਨੈਣੋਂ ਨੀਰ ਬਹਿ ਤਨ ਖੀਨਾ, ਅੱਖਾਂ ਚੋਂ ਪਾਣੀ ਲਗਾਤਾਰ ਵਗਦਾ ਤੁਰਿਆ ਜਾ ਰਿਹਾ ਹੈ। ਤਨ ਖੀਨਾ ਭਾਵ ਸਰੀਰ ਕਮਜ਼ੋਰ ਹੁੰਦਾ ਤੁਰਿਆ ਜਾ ਰਿਹਾ ਹੈ। ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਵਾਨੀ, ਕੇਸ ਦੁੱਧ ਵਾਂਗੂ ਚਿੱਟੇ ਹੋ ਗਏ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਹੁਣ ਗਲਾ ਵੀ ਬੈਠ ਗਿਆ ਤੇ ਅੰਦਰੋਂ ਆਵਾਜ਼ ਨਿਕਲਦੀ ਨਹੀਂ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ, ਹੁਣ ਤੂੰ ਕੀ ਕਰ ਲਵੇਂਗਾ? ਕਹਿਣ ਦਾ ਭਾਵ ਇਹ ਉਹ ਬਜ਼ੁਰਗੀ ਰੋਗੀ ਨੂੰ ਵੀ ਕਿਹਾ ਗਿਆ ਕਿ ਜਿਹੜਾ ਰੋਗੀ ਹੋ ਗਿਆ ਉਹ ਬਜ਼ੁਰਗ ਹੈ। ਬਜ਼ੁਰਗ ਰੋਗੀ ਹੈ ਤੇ ਰੋਗੀ ਬਜ਼ੁਰਗ ਹੈ। ਪਰ ਭਾਈ ਸਾਹਿਬ ਭਾਈ ਨੰਦ ਲਾਲ ਜੀ, ਉਹਨਾਂ ਦਾ ਬੜਾ ਪਿਆਰਾ ਬਚਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਹਨਾਂ ਨੇ ਸੰਗਤ ਦਾ ਨਿੱਘ ਮਾਣਿਆ। ਸਾਹਮਣੇ ਪ੍ਰਤੱਖ ਬੈਠੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰੇ ਕੀਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ। ਉਹਨਾਂ ਨੇ ਜ਼ਿੰਦਗੀ ਨਾਮੇ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਲਿਖਿਆ ਜੀ ਖਾਲਸਾ ਜੀ। ਉਹ ਕਹਿਣ ਲੱਗੇ, ਬਜ਼ੁਰਗੀ ਚਿੱਟੇ ਵਾਲਾਂ ਨੂੰ ਨਹੀਂ ਕਹਿੰਦੇ, ਧੌਲੇ ਆ ਗਏ, ਚਿੱਟੇ ਵਾਲ ਆ ਗਏ ਤੇ ਉਮਰ ਸਿਆਣੀ ਹੋ ਗਈ, ਇਹਨੂੰ ਹੀ ਬਜ਼ੁਰਗੀ ਨਹੀਂ ਕਹਿੰਦੇ। ਅਸਲ ਵਿੱਚ ਬਜ਼ੁਰਗੀ ਉਹ ਹੁੰਦੀ ਹੈ ਜਿਸ ਉਮਰ ਦੇ ਵਿੱਚੋਂ ਬੰਦਗੀ ਸ਼ੁਰੂ ਹੋ ਗਈ ਤੇ ਜਿਹਨੂੰ ਬੰਦਗੀ ਦੀ ਦਾਤ ਮਿਲ ਗਈ, ਉਹ ਬਜ਼ੁਰਗ ਹੋ ਗਿਆ, ਭਾਵ ਸਿਆਣਾ ਹੋ ਗਿਆ। ਬੜਾ ਪਿਆਰਾ ਬਚਨ ਹੈ ਜੀ, ਗਰ ਬਜ਼ੁਰਗੀ ਬਾਏ ਦਤ ਕੁੰਨ ਬੰਦਗੀ, ਵਰਨਾ ਆਖਰ ਮੀ ਕਸ਼ੀ ਸ਼ਰਮੰਦਗੀ। ਜੇ ਬੰਦਗੀ ਕਮਾਉਣ ਲੱਗ ਪਿਆ ਤੇ ਤੂੰ ਬਜ਼ੁਰਗ ਹੋ ਗਿਆ, ਜੇ ਤੂੰ ਬੰਦਗੀ ਨਹੀਂ ਕਮਾਈ ਤੇ ਤੇਰੇ ਪੱਲੇ ਸ਼ਰਮਿੰਦਗੀ ਰਹਿ ਜਾਏਗੀ। ਇਹੀ ਤਾਂ ਬਜ਼ੁਰਗੀ ਦੀ ਦਾਤ। ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਸਾਹਿਬ ਜੀ ਕਹਿਣ ਲੱਗੇ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਉਹ ਕਦੇ ਵੀ ਬੁੱਢੇ ਨਹੀਂ ਹੁੰਦੇ ਜਿਨ੍ਹਾਂ ਨੂੰ ਅੰਦਰੋਂ ਸੁਰਤੀ ਗਿਆਨ ਹੋ ਜਾਂਦਾ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਆ ਕੇ ਗੱਲ ਕੀਤੀ, ਉਹ ਕਹਿਣ ਲੱਗੇ, ਬਾਬਾ, ਮੌਤ ਤੋਂ ਬਚਿਆ ਜਾ ਸਕਦਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਪੁੱਤਰਾ, ਇਹ ਬਚਨ ਜਿਹੜੇ ਨੇ ਨਾ, ਇਹ ਬੋਲ ਬਜ਼ੁਰਗੀ ਉਮਰ ਦੇ ਵਿੱਚ ਕਰੇ ਕੋਈ ਕਿ ਮੌਤ ਨੇੜੇ ਤੁਰੀ ਆ ਰਹੀ ਹੈ, ਉਹਨੂੰ ਸਿਆਣਾ ਬਜ਼ੁਰਗ ਕਹਿੰਦੇ ਨੇ। ਤੂੰ ਛੋਟੀ ਉਮਰ ਦੇ ਵਿੱਚ ਬਜ਼ੁਰਗਾਂ ਵਾਲੀਆਂ ਬਾਤਾਂ ਪਾਈਆਂ ਤੇ ਅਸੀਂ ਤੈਨੂੰ ਅੱਜ ਤੋਂ ਬੁੱਢਾ ਕਹਿ ਕੇ ਸੰਬੋਧਨ ਕਰਦੇ ਹਾਂ।